ਬਾਬਾ ਸਾਹਿਬ ਤੇਰੀ ਸੋਚ ਤੇ ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਬਾਬਾ ਸਾਹਿਬ ਤੇਰੀ ਸੋਚ ਤੇ ਵਾਲਮੀਕ ਸ਼ਕਤੀ।
ਸ਼ਾਮ ਤੇ ਟਕਰਾਏਗਾ ਬਾਬਾ ਸਾਹਿਬ ਦੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭੀਮ,
ਕੀ ਜਿਹੜਾ ਬੰਦ ਦੀ ਕਾਲ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਅੱਜ ਦੀ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਆ, ਉਹਦੇ ਵਿੱਚ ਜਿਹੜਾ 26 ਜਨਵਰੀ ਨੂੰ ਉੱਥੇ Amritsar ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਨੇ ਜੋ ਉੱਥੇ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਸੰਵਿਧਾਨ ਨੂੰ ਅੱਗ ਲਗਾਈ ਆ, ਉਹਦੇ ਰੋਸ ਦੇ ਵਿੱਚ ਅਸੀਂ ਸ਼ਹਿਰ jandiala Guru ਬੰਦ ਕਰਵਾਇਆ ਹੈ ਤੇ ਬੜਾ ਵਧੀਆ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ।
ਕੀ ਮੰਗ ਕਰਦੇ ਹੋ ਜਿਸ ਕਰਕੇ ਅੱਜ ਤੁਸੀਂ ਬੰਦ ਦੀ ਕਾਲ ਦਿੱਤੀ ਸੀ?
ਅਸੀਂ ਚਾਹੁੰਦੇ ਕਿ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, NSA ਲੱਗੇ, ਉਸ ਬੰਦੇ ਨੂੰ ਦੇਸ਼ ਵਿਦਰੋਹੀ ਜਿਹੜਾ ਵਾ ਕਰਾਰ ਦਿੱਤਾ ਜਾਵੇ, ਉਸ ਬੰਦੇ ਨੂੰ ਜਿਹੜਾ ਨਾ ਮਤਲਬ ਕਿ ਵੱਖਰੀ ਜਿਹੀ ਕੋਈ ਸਜ਼ਾ ਦਿੱਤੀ ਜਾਵੇ, ਇੱਕ ਮਿਸਾਲ ਪੈਦਾ ਹੋ ਜਾਏ ਕਿ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਹੋਵੇ।
NSA, CBI ਜਾਂਚ, ਸੀਬੀਆਈ
ਜਿਸ
ਜੇ ਤੁਹਾਡੀ ਇਸ ਮੰਗ ਨੂੰ ਨਾ ਮੰਨਿਆ ਜਾਵੇ, ਫਿਰ ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ?
ਅਗਲਾ ਜਿਹੜਾ ਸੰਘਰਸ਼ ਜਿਹੜਾ ਵਾ ਹੋਰ ਵੀ ਵੱਡਾ ਜਿਹੜਾ ਉਹ ਉਲੀਕਿਆ ਜਾਊਗਾ, ਤਿੱਖਾ ਕੀਤਾ ਜਾਊਗਾ। ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸੂਬਿਆਂ ਦੇ ਵਿੱਚ ਇਹ ਮੈਸੇਜ ਜਾਣਾ ਵਾ ਵੀ ਜਿਹੜੀ ਸਾਡੀ ਮੰਗ ਪੂਰੀ ਨਹੀਂ ਹੋਈ ਉਸ ਬੰਦੇ ਨੂੰ ਜਿਹੜੀ
ਲੱਗਦਾ ਨਹੀਂ ਜੇ ਸ਼ਰਾਰਤੀ ਅਨਸਰਾਂ ਦਾ ਵੀ ਹੱਥ ਹੈਗਾ ਜੀ?
ਹੈਗਾ ਜੀ, ਹੈਗਾ। ਸ਼ਰਾਰਤੀ ਅਨਸਰ ਤੋਂ ਬਗੈਰ ਇਹ ਗੱਲ ਬਣਦੀ ਨਹੀਂ ਗੀ, ਕਿਉਂਕਿ ਇਕੱਲੇ ਬੰਦੇ ਦਾ ਇਹ ਕੰਮ ਨਹੀਂ ਆ। ਸੇ ਸਭ ਮੈਂ ਪਲੈਨਿੰਗ ਹੋਈ ਆ, ਪਲੈਨਿੰਗ ਦੇ ਮੁਤਾਬਕ ਇਹ ਕੰਮ ਹੋਇਆ ਸਾਰਾ।
ਰਾਜਨੀਤਿਕ। ਹਰਪ੍ਰੀਤ ਸਿੰਘ ਭੁੱਲਰ, ਚੇਅਰਮੈਨ, ਮੂਲ ਨਿਵਾਸੀ ਸੁਰੱਖਿਆ ਸੰਸਥਾ Punjab.
ਭੁੱਲਰ ਜੀ, ਅੱਜ ਜਿਹੜਾ Punjab ਵਿੱਚ ਜੰਡਿਆਲਾ ਬੰਦ ਕਰ ਦਿੱਤਾ ਗਿਆ, ਬੰਦ ਦੀ ਕਾਲ ਦਿੱਤੀ ਸੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਭਾਰਤੀ ਸੰਵਿਧਾਨ ਨਿਰਮਾਤਾ, ਨਾਰੀ ਮੁਕਤੀਦਾਤਾ, ਆਧੁਨਿਕ ਭਾਰਤ ਦੇ ਸ਼ਿਲਪਕਾਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਬੁੱਤ, ਜਿਹੜੀ ਪ੍ਰਤਿਮਾ ਸਥਾਪਿਤ ਆ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਜੋ ਵਿਰਾਸਤੀ ਮਾਰਗ ਆ ਉਸ ਦੇ ਉੱਤੇ ਸਥਾਪਿਤ ਆ। ਪਿਛਲੇ ਦਿਨੀ 26 ਜਨਵਰੀ ਵਾਲੇ ਦਿਨ ਜੋ ਕਿਸੇ ਸ਼ਰਾਰਤੀ ਅਨਸਰ ਵੱਲੋਂ ਪੌੜੀ ਲਗਾ ਕੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਭਾਰਤੀ ਸੰਵਿਧਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਸਬੰਧ ਵਿੱਚ ਅੱਜ ਜੋ ਹੈ ਰੋਸ ਮੁਜ਼ਾਹਰਾ ਕੀਤਾ ਗਿਆ।
ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਸਭ ਤੋਂ ਪਹਿਲਾਂ ਤਾਂ ਇਹ ਮੰਗ ਕਰਦੇ ਹਾਂ ਕਿ ਇਸ ਬੰਦੇ ਤੇ NSA ਲਾਇਆ ਜਾਵੇ। ਦੂਜੇ ਨੰਬਰ ਤੇ ਇਹ ਕਿ ਇਸ ਦੀ ਜਿਹੜੀ ਆ CBI ਜਾਂ ਕਿ ਹੋਰ ਕਿਸੇ ਕੇਂਦਰੀ ਏਜੰਸੀ ਤੋਂ ਮੰਗ ਜਾਂਚ ਕਰਵਾਈ ਜਾਵੇ, ਤਾਂ ਜੋ ਇਸ ਦੇ ਪਿੱਛੇ ਜੋ ਵੀ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਨੰਗਿਆ ਕੀਤਾ ਜਾਵੇ ਤੇ ਇਸ ਦਾ ਜਿਹੜਾ ਪਰਦਾਫਾਸ਼ ਕੀਤਾ ਜਾਵੇ।
ਸੀਬੀਆਈ ਦੀ ਜਾਂਚ ਦੀ ਕਿਉਂ ਮੰਗ ਕਰ ਰਹੇ ਜੀ?
ਕਿਉਂਕਿ ਸਾਨੂੰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤੇ ਕੋਈ ਹੈਗੀ ਉਮੀਦ ਨਹੀਂ ਆ, ਤੇ ਇਸ ਲਈ ਇਸ ਕਰਕੇ ਅਸੀਂ CBI ਦੀ ਜਾਂਚ ਕਰਦੇ ਹਾਂ।
ਅੱਛਾ, ਅੱਜ ਜੋ ਬਾਜ਼ਾਰ ਬੰਦ ਦਾ ਮੰਗ ਪੱਤਰ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਜੀ?
ਇਹਦੇ 'ਚ ਇਹ ਹੈ ਜੀ, ਕਿਉਂਕਿ ਪਿਛਲੇ ਦਿਨੀ ਤੁਹਾਨੂੰ ਵੀ ਪਤਾ ਹੋਏਗਾ ਕਿ ਜਿਹੜੀ Amritsar ਬਾਬਾ ਸਾਹਿਬ ਜੀ ਦੀ ਮੂਰਤੀ ਨੂੰ ਥੋੜ੍ਹਾ ਜਿਹਾ ਇਹਨਾਂ ਨੇ ਦਿੱਤਾ ਸ਼ਤੀ ਦਿੱਤੀ ਸੀ ਇੱਕ ਬੰਦੇ ਨੇ ਪੌੜੀ ਤੇ ਚੜ੍ਹ ਕੇ, ਤੇ ਉਹਦੇ ਸਬੰਧ ਵਿੱਚ Punjab ਦੇ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਬੰਦ ਦੀ ਕਾਲ ਕੀਤੀ ਗਈ ਸੀ, ਜੋ ਅੱਜ ਇੱਥੇ ਵਾਲਮੀਕੀ ਸੰਸਥਾਵਾਂ ਔਰ ਦੂਸਰੀਆਂ ਧਾਰਮਿਕ ਸੰਸਥਾਵਾਂ ਨੇ ਜਿਹੜੀ ਅੱਜ jandiala Guru ਬੰਦ ਦੀ ਕਾਲ ਦਿੱਤੀ ਸੀ, ਤੇ ਉਹਦੇ ਸਬੰਧ 'ਚ ਅਸੀਂ ਆਏ ਹਾਂ ਤੇ ਇਹਨਾਂ ਨਾਲ ਗੱਲ ਕੀਤੀ ਆ, ਤੇ ਇਹਨਾਂ ਦਾ ਰੋਸ ਜਾਇਜ਼ ਆ, ਤੇ ਇਹਨਾਂ ਨੇ ਜੋ ਮੈਨੂੰ ਮੰਗ ਪੱਤਰ ਦਿੱਤਾ ਵਾ ਉਹ ਆਪਾਂ ਆਪਣੇ ਸੀਨੀਅਰ ਅਫਸਰਾਂ ਦੇ ਥਰੂ ਸਰਕਾਰ ਤੱਕ ਪਹੁੰਚਾਵਾਂਗੇ।
ਜਿਹੜਾ ਆਪਣਾ ਇੱਧਰ ਰੋਸ ਪ੍ਰਦਰਸ਼ਨ ਸ਼ਾਂਤੀਪੂਰਵਕ ਹੋ ਰਿਹਾ ਜੀ?
ਬਿਲਕੁਲ ਜੀ, ਬਿਲਕੁਲ ਸ਼ਾਂਤੀਪੂਰਵਕ ਹੈ, ਤੁਸੀਂ ਦੇਖ ਹੀ ਰਹੇ ਹੋ, ਇੱਦਾਂ ਦੀ ਕੋਈ ਗੱਲਬਾਤ ਨਹੀਂ ਆ, ਕਿਉਂਕਿ ਜਿਹੜੇ ਸ਼ਹਿਰ ਨਿਵਾਸੀ ਆ ਉਹਨਾਂ ਨੇ ਵੀ ਪੂਰਾ ਸਹਿਯੋਗ ਦੇ ਰਹੇ ਇਹਦੇ ਵਿੱਚ।